ਬਹੁਤ ਬਹੁਤ ਸਵਾਗਤ ਹੈ ਜੀ Seven Rose fashion boutique Jagraon 'ਚ। ਅੱਜ ਆਪਾਂ ਸਿੰਪਲ ਸਲਵਾਰ ਦੀ ਕਟਿੰਗ ਸਿੱਖਾਂਗੇ, ਸਪੈਸ਼ਲੀ ਬਿਗਨਰਸ ਲਈ, ਕਿ ਜਿਹੜੀ ਬਿਲਕੁਲ ਸਿੰਪਲ ਸਲਵਾਰ ਹੁੰਦੀ ਆ ਆਪਣੀ, ਸੈਮੀ ਪਟਿਆਲਾ ਜਿਹਨੂੰ ਆਪਾਂ ਕਹਿੰਦੇ ਆ, ਉਹਦੀ ਆਪਾਂ ਕਟਿੰਗ ਕਿੱਦਾਂ ਕਰਨੀ ਆ। ਸਲਵਾਰ ਦਾ ਜਿਹੜਾ ਮੇਜ਼ਰਮੈਂਟ ਆ, ਉਹ ਹੈਗਾ ਆਪਣੇ ਕੋਲੇ ਲੰਬਾਈ 34 ਇੰਚ ਹੈ, ਮੂਹਰੀ 6.5 ਇੰਚ ਹੈ ਤੇ ਬੈਲਟ ਜਿਹੜੀ ਹੈਗੀ ਆ ਉਹ 24 ਇੰਚ ਆ। ਬੈਲਟ ਦਾ ਮਾਪ ਇੱਕ ਹੋਰ ਵੀ ਮੈਂ ਭੈਣਾਂ ਨੂੰ ਦੱਸ ਦੇਵਾਂ ਕਿ ਮੰਨ ਕੇ ਚੱਲੋ ਕਿ ਜਿਹੜੀ ਹਿੱਪ ਆ ਸ਼ਰਟ ਦੀ, ਅਗਰ ਉਹ 22 ਇੰਚ ਆ ਤਾਂ ਤੁਸੀਂ 2 ਇੰਚ ਉਹਦੇ ਨਾਲੋਂ ਹਮੇਸ਼ਾ ਬੈਲਟ ਜਿਹੜੀ ਆ ਉਹ ਲੂਜ਼ ਰੱਖੋਗੇ। ਇਹਦੀ ਜਿਹੜੀ ਸ਼ਰਟ ਦੀ ਹਿੱਪ ਸੀਗੀ ਉਹ 22 ਇੰਚ ਆ ਤੇ ਇਸ ਕਰਕੇ ਆਪਾਂ ਜਿਹੜੀ ਬੈਲਟ ਆ ਉਹ 24 ਇੰਚ ਲਵਾਂਗੇ। ਸਭ ਤੋਂ ਪਹਿਲਾਂ ਆਪਾਂ ਕੱਪੜੇ ਦੀ ਆ ਦੇਖੋ ਜਿਹੜੀ ਕੰਨੀ ਦਿਖਾਈ ਦੇ ਰਹੀ ਹੈ, ਸਭ ਤੋਂ ਪਹਿਲਾਂ ਆਪਾਂ ਇਹ ਕੱਪੜੇ ਦੀ ਕੰਨੀ ਉਤਾਰਾਂਗੇ, ਕਿਉਂਕਿ ਆਹ ਦੇਖੋ ਜਦੋਂ ਸਟਿਚਿੰਗ ਦੇ ਵਿੱਚ ਇਹ ਚੀਜ਼ ਆਊਗੀ ਤਾਂ ਫਿਰ ਇਹ ਬਹੁਤ ਜ਼ਿਆਦਾ ਖਰਾਬ ਲੱਗੂਗੀ, ਔਕਵਰਡ ਲੱਗੂਗੀ। ਇਸ ਕਰਕੇ ਪਹਿਲਾਂ ਆਪਾਂ ਕੱਪੜੇ ਦੀ ਕੰਨੀ ਉਤਾਰਦੇ ਹਾਂ। ਸਭ ਤੋਂ ਪਹਿਲਾਂ ਆਪਾਂ ਸਲਵਾਰ ਦੇ ਪੱਲੇ ਕੱਢਾਂਗੇ ਜੀ। ਜਿੰਨੀ ਸਲਵਾਰ ਦੀ ਤੁਹਾਡੀ ਟੋਟਲ ਲੈਂਥ ਹੈ, ਉਹਦੇ ਵਿੱਚੋਂ ਤੁਸੀਂ 3 ਇੰਚ ਮਾਈਨਸ ਕਰਕੇ, 3 ਇੰਚ ਘਟਾ ਕੇ ਜਿਹੜੀ ਆ ਤੁਸੀਂ ਆਪਾਂ ਜਿਹੜੀ ਪੱਲਿਆਂ ਦੀ ਲੈਂਥ ਲਵਾਂਗੇ। ਹੁਣ ਆਪਣੇ ਕੋਲੇ ਸਲਵਾਰ ਦੀ ਲੈਂਥ ਹੈਗੀ ਪੂਰੀ 34 ਇੰਚ, ਤਾਂ ਮਾਈਨਸ 3 ਇੰਚ ਕਰਕੇ ਆਪਾਂ ਜਿਹੜਾ ਹੈਗਾ ਉਹ 31 ਇੰਚ ਦੇ ਪਹਿਲਾਂ ਪੱਲੇ ਕੱਢ ਲਾਂਗੇ ਲੰਬਾਈ ਦੇ ਵਿੱਚ। ਜਿਹੜੀ ਲੰਬਾਈ ਆ ਪੱਲਿਆਂ ਦੀ, ਉਹ ਤੁਸੀਂ 31 ਇੰਚ ਰੱਖੋਗੇ ਤੇ ਜਿਹੜੀ ਤੁਸੀਂ ਵਿਡਥ ਲੈਣੀ ਆ ਪੱਲਿਆਂ ਦੀ, ਚੌੜਾਈ ਜਿਹੜੀ ਲੈਣੀ ਆ ਆਪਾਂ 12 ਇੰਚ ਲੈਣੀ ਆ, ਕਿਉਂਕਿ ਮੂਹਰੀ ਜਿਹੜੀ ਆ 6.5 ਇੰਚ ਆ ਤੇ ਇਸ ਕਰਕੇ ਪੱਲਿਆਂ ਦੀ ਚੌੜਾਈ ਆਪਾਂ ਕੱਢਾਂਗੇ। ਵਿਡਥ ਜਿਹੜੀ ਆ ਉਹ 12 ਇੰਚ ਦੀ ਆ। ਇਸ ਤੋਂ ਬਾਅਦ ਤੁਸੀਂ ਇੱਥੋਂ 12 ਮਾਰਕ ਕਰਕੇ, ਇੱਥੋਂ ਕਰਕੇ ਤੇ ਬਿਲਕੁਲ ਇਸ ਨਿਸ਼ਾਨ ਨੂੰ ਆਪਾਂ ਸਿੱਧਾ ਕਰ ਲੈਣਾ। ਸਿੱਧਾ ਕਰਨ ਤੋਂ ਬਾਅਦ ਪੂਰੀ ਇਹ ਜਿਹੜੀ ਆਪਣੀ ਲਾਈਨ ਆ, ਇਹਦੇ ਉੱਤੇ ਆਪਾਂ ਕਟਿੰਗ ਕਰ ਦੇਣੀ ਆ। ਦੇਖੋ, ਆਹ ਆਪਣੇ ਪੱਲੇ ਹੋ ਗਏ। ਪੱਲਿਆਂ ਦੀ ਲੈਂਥ ਲੈਣ ਤੋਂ ਬਾਅਦ ਆਹ ਜਿਹੜਾ ਕੱਪੜਾ ਬਚ ਗਿਆ, ਇਹ ਤੁਹਾਡੇ ਕੋਲੇ ਬੈਲਟ ਦਾ ਕੱਪੜਾ ਆ। ਇਹਦੇ ਵਿੱਚੋਂ ਤੁਸੀਂ ਬਾਅਦ ਵਿੱਚ ਆਪਦੀ ਜਿਹੜੀ ਆ ਉਹ ਬੈਲਟ ਕੱਢ ਲੈਣੀ ਆ। ਹੁਣ ਆਪਾਂ ਕੁੰਦੇ ਕਟਿੰਗ ਕਰਾਂਗੇ ਸਲਵਾਰ ਦੇ। ਕੁੰਦੇ ਕਟਿੰਗ ਕਰਨ ਦੇ ਵਾਸਤੇ ਸਭ ਤੋਂ ਪਹਿਲਾਂ 2 ਇੰਚ ਡਾਊਨ ਆਪਾਂ ਕਾਟ ਪਾਵਾਂਗੇ। ਉੱਪਰੋਂ 2 ਇੰਚ ਲੈ ਕੇ ਤੁਸੀਂ ਇੱਧਰ ਨੂੰ ਆਸਣ ਵਾਲੀ ਸਾਈਡ ਨੂੰ ਇਸ ਕਾਟ ਨੂੰ ਪਾ ਦੇਣਾ ਆ, 2 ਇੰਚ ਡਾਊਨ ਲੈ ਕੇ। ਇਹ ਆ ਜਿਹੜੀ ਆਪਾਂ ਕਾਟ ਪਾਉਂਦੇ ਆ, ਇਹ ਇਸ ਕਰਕੇ ਪਾਉਂਦੇ ਆ ਕਿ ਕਈ ਵਾਰ ਹੁੰਦਾ ਨਾ ਕਿ ਸਲਵਾਰ ਪਿੱਛੋਂ ਚੱਕੀ ਜਾਂਦੀ ਆ, ਚੱਕ ਹੁੰਦੀ ਆ ਬੈਕ ਸਾਈਡ ਤੋਂ। ਇਹ ਜਿਹੜੀ 2 ਇੰਚ ਦੀ ਕਾਟ ਆ, ਇਹਦੇ ਨਾਲ ਸਲਵਾਰ ਜਿਹੜੀ ਆ ਉਹ ਤੁਹਾਡੀ ਉਹ ਬੈਲੈਂਸ ਰਹਿੰਦੀ ਆ, ਪਿੱਛੋਂ ਨਹੀਂ ਚੱਕੀ ਜਾਂਦੀ। ਤੇ ਇੱਕ ਕਾਟ ਆਪਾਂ ਪੱਲਿਆਂ ਤੇ ਵੀ ਪਾਵਾਂਗੇ, ਉਹ ਆਪਾਂ ਕੁੰਦੇ ਕਟਿੰਗ ਕਰਨ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਉਹ ਕਿਉਂ ਪੈਂਦੀ ਆ। ਹੁਣ ਤੁਸੀਂ ਲੈਂਥ ਸੇਮ 31 ਇੰਚ ਲੈ ਲੈਣੀ ਆ, 2 ਇੰਚ ਡਾਊਨ ਲੈ ਕੇ ਉਸ ਤੋਂ ਬਾਅਦ 31 ਇੰਚ ਦੀ ਤੁਸੀਂ ਲੰਬਾਈ ਦੁਬਾਰਾ ਤੋਂ ਲੈ ਲੈਣੀ ਆ। 31 ਇੰਚ ਦੀ ਲੰਬਾਈ ਲੈਣ ਤੋਂ ਬਾਅਦ ਆਪਾਂ ਦੇਖੋ ਇੱਥੇ ਮੂਹਰੀ ਰੱਖਾਂਗੇ। ਜਿਵੇਂ ਉੱਥੇ ਆਪਾਂ 6.5 ਇੰਚ ਮੂਹਰੀ ਜਿਹੜੀ ਆਪਣੀ ਰੈਡੀ ਆ, 12 ਇੰਚ ਦੇ ਆਪਾਂ ਪੱਲੇ ਪਾਏ ਆ ਤੇ 2.5 ਇੰਚ ਦੀ ਆਪਾਂ ਆਹ ਮਾਰਕ ਕੀਤਾ ਇੱਥੇ। ਜੇ ਮੂਹਰੀ ਜਿਹੜੀ ਆ ਉਹ ਆਪਣੀ 8.5 ਦੀ ਕਟਿੰਗ ਹੋਊਗੀ ਤਾਂ ਆਪਾਂ 6.5 ਦੀ ਆ ਜਿਹੜੀ ਇਹ ਰੈਡੀ ਰਹਿ ਜੂਗੀ।
10 ਇੰਚ ਇੱਥੋਂ ਤੁਸੀਂ ਆਸਣ ਲੈ ਲੈਣਾ ਆ। ਇੱਥੋਂ 10 ਇੰਚ ਆਸਣ ਲੈਣ ਤੋਂ ਬਾਅਦ ਦੇਖੋ, 10 ਇੰਚ ਆਸਣ ਲੈਣ ਤੋਂ ਬਾਅਦ ਬਿਲਕੁਲ ਇੱਥੇ ਤੁਸੀਂ ਸਟਰੇਟ ਰੱਖ ਕੇ ਇੱਥੇ ਆਸਣ ਤੇ ਉੱਥੇ ਤੁਸੀਂ ਮੂਹਰੀ ਦੇ ਮਾਰਕ ਦੇ ਉੱਤੇ ਲੈ ਜਾਣਾ ਇਹਨੂੰ। ਇਸ ਤਰ੍ਹਾਂ ਬੇਸ਼ੱਕ ਇੰਚੀ ਟੇਪ ਦੇ ਨਾਲ ਤੇ ਬੇਸ਼ੱਕ ਤੁਸੀਂ ਜਿਹੜਾ ਹੈਗਾ ਆ ਸਕੇਲ ਦੇ ਨਾਲ ਤੁਸੀਂ ਇਹਨੂੰ ਪੂਰੇ ਨੂੰ ਮਾਰਕ ਕਰ ਲੈਣਾ। ਉਸ ਤੋਂ ਬਾਅਦ ਮਾਰਕ ਕੀਤੇ ਹੋਏ ਸਾਈਨ ਦੇ ਬਿਲਕੁਲ ਉੱਪਰ ਜਿਹੜੀ ਆ ਉਹ ਤੁਸੀਂ ਕਟਿੰਗ ਕਰ ਲੈਣੀ ਆ, ਜਿੱਥੇ ਜਿੱਥੇ ਤੁਹਾਡਾ ਮਾਰਕ ਕੀਤਾ ਹੋਇਆ ਇਹ ਬਿਲਕੁਲ ਇੱਥੇ ਆਸਣ ਤੱਕ ਤੁਸੀਂ ਇਹ ਕਟਿੰਗ ਜਿਹੜੀ ਉਹ ਤਿਰਛੀ ਲੈ ਆਉਣੀ ਆ। ਬਚੇ ਹੋਏ ਕੱਪੜੇ ਨੂੰ ਤੁਸੀਂ ਇਸ ਤਰ੍ਹਾਂ ਪਲਟ ਲੈਣਾ ਆ। ਪਲਟ ਕੇ ਇਹਨੂੰ ਬਿਲਕੁਲ ਜਿਹੜਾ ਆ ਇਕੁਅਲ ਤੁਸੀਂ ਇਹਨੂੰ ਰੱਖ ਲੈਣਾ ਆ। ਫਿਰ ਜਿਹੜੇ ਦੋ ਕੁੰਦੇ ਆਪਾਂ ਕਟਿੰਗ ਕੀਤੇ ਸੀਗੇ, ਉਹ ਆਪਾਂ ਇਸ ਤਰ੍ਹਾਂ ਇਹਦੇ ਉੱਪਰ ਰੱਖ ਲੈਣੇ ਨੇ। ਇਹਦੇ ਉੱਪਰ ਰੱਖਣ ਤੋਂ ਬਾਅਦ ਪਹਿਲਾਂ ਹੁਣ ਜਿਹੜੀ 2 ਇੰਚ ਆਪਾਂ ਲਈ ਸੀ, ਕਿਉਂਕਿ ਇਹ ਚਾਰੇ ਪੱਲਿਆਂ ਕੁੰਦਿਆਂ ਨੂੰ ਜਿਹੜੀ ਆ ਉਹ ਇਕੱਠੀ ਕਾਟ ਪੈਣੀ ਆ। ਦੇਖੋ, ਦੋ ਇਹ ਹੋ ਗਏ, ਦੋ ਨੀਚੇ ਵਾਲੇ ਹੋ ਗਏ। ਇਹ ਚਾਰੇ ਕੁੰਦਿਆਂ ਨੂੰ 2 ਇੰਚ ਦੀ ਜਿਹੜੀ ਕਾਟ ਹੈਗੀ ਆ, ਆਪਾਂ ਡਾਊਨ ਆਸਣ ਵੱਲ ਨੂੰ ਆਪਾਂ ਇਹ ਕਾਟ ਪਾ ਦੇਣੀ ਆ। ਇੱਥੇ ਤੱਕ ਤੁਹਾਡੀ ਇਹ ਕਾਟ ਖਤਮ ਹੋ ਜਾਣੀ ਚਾਹੀਦੀ ਆ। ਉਸ ਤੋਂ ਬਾਅਦ ਕੰਨੀ ਜਿਹੜੀ ਪਹਿਲਾਂ ਆਪਾਂ ਕੱਢੀ ਹੋਈ ਸੀ, ਥੋੜੀ ਰਹਿ ਗਈ ਸੀ ਕੰਨੀ। ਇਸੇ ਤਰ੍ਹਾਂ ਜਿਹੜੀ ਹੈਗੀ ਆਪਣੇ ਕੋਲ ਇਹ ਵਧੀ ਹੋਈ ਸੀਗੀ, ਇਹਦੇ ਉੱਤੇ ਪ੍ਰੋਪਰ ਕਟਿੰਗ ਕਰਕੇ ਜਿਹੜੀ ਇਹਦੀ ਬਾਅਦ ਕਾਟ ਹੈਗੀ ਕਟਿੰਗ ਦੀ, ਉਹ ਤੁਸੀਂ ਪ੍ਰੋਪਰਲੀ ਕੱਢ ਲੈਣੀ ਆ। ਸੇਮ ਆ ਜਿਹੜਾ ਆਸਣ ਆ, ਇਹਨੂੰ 1.5 ਇੰਚ ਦੀ ਜਿਹੜੀ ਕਾਟ ਪੈ ਕੇ ਬਿਲਕੁਲ ਇਹਨੇ ਗੋਲਾਈ ਦੇ ਵਿੱਚ ਆ ਜਾਣਾ। ਇੱਥੇ ਲਿਆ ਕੇ ਤੁਸੀਂ ਇਹਨੂੰ ਖਤਮ ਕਰ ਦੇਣਾ। ਹੁਣ ਆਪਾਂ ਕਰਾਂਗੇ ਜੀ ਬੈਲਟ ਦੀ ਕਟਿੰਗ। ਬੈਲਟ ਦੀ ਲੈਂਥ ਜਿਹੜੀ ਆ 24 ਇੰਚ ਆਪਾਂ ਨੂੰ ਤਿਆਰ ਚਾਹੀਦੀ ਆ, ਤਾਂ ਆਪਾਂ 25 ਤੇ ਕਟਿੰਗ ਪਾਵਾਂਗੇ। 1 ਇੰਚ ਆਪਾਂ ਜ਼ਿਆਦਾ ਲਵਾਂਗੇ ਸਿਲਾਈ ਮਾਰਜਨ ਰੱਖ ਕੇ। 4 ਇੰਚ ਜਿਹੜੀ ਹੈਗੀ ਆ ਆਪਣੀ ਬੈਲਟ ਰੈਡੀ ਰਹਿ ਜੂਗੀ। ਆਪਾਂ ਜਿਹੜੀ ਹੈਗੀ ਉਧਰੋਂ 3 ਇੰਚ ਫਰੰਟ ਲੈਂਥ ਚੋਂ ਆਪਾਂ ਘਟਾਈ ਸੀ, ਉਹ ਵੀ ਮੈਂ ਤੁਹਾਨੂੰ ਬਾਅਦ ਵਿੱਚੋਂ ਦੱਸਦੀ ਹਾਂ ਵੀ ਉਹਦਾ ਰੀਜ਼ਨ ਕੀ ਸੀਗਾ। 7 ਇੰਚ ਦੀ ਜਿਹੜੀ ਆ ਤੁਸੀਂ ਬੈਲਟ ਕਟਿੰਗ ਕਰੋਗੇ, ਸਿਲਾਈ ਮਾਰਜਨ ਤੇ ਨੇਫੇ ਦਾ ਮਾਰਜਨ ਜਾਣ ਤੋਂ ਬਾਅਦ ਜਿਹੜੀ ਆ ਉਹ 4 ਇੰਚ ਬੈਲਟ ਤੁਹਾਡੀ ਰੈਡੀ ਰਹਿ ਜੂਗੀ। 31 ਇੰਚ ਜਿਹੜੀ ਸੀਗੀ ਆਪਾਂ ਕੁੰਦਿਆਂ ਦੀ ਤੇ ਪੱਲਿਆਂ ਦੀ ਲੰਬਾਈ ਲਈ ਆ। ਦੇਖੋ, 31 ਤੇ 4 ਹੋ ਗਿਆ 35, ਪਰ ਆਪਾਂ ਨੂੰ ਸਲਵਾਰ ਤਿਆਰ ਚਾਹੀਦੀ ਸੀ 34, ਹਨਾ। ਇਹ ਬੈਲਟ ਕਟਿੰਗ ਕਰਨ ਤੋਂ ਬਾਅਦ ਮੈਂ ਤੁਹਾਨੂੰ ਸਮਝਾਉਂਦੀ ਆ ਇਹ ਫਾਰਮੂਲਾ ਕਿ ਆਪਾਂ ਇਹ ਕਿੱਦਾਂ ਲਈ ਆ।
ਲਓ ਜੀ, 7 ਇੰਚ ਚੌੜਾਈ ਤੇ 24 ਇੰਚ ਜਿਹੜੀ ਹੈਗੀ ਆ ਲੰਬਾਈ ਰੱਖਣ ਤੋਂ ਬਾਅਦ, 25 ਇੰਚ ਸੌਰੀ, ਲੰਬਾਈ ਰੱਖਣ ਤੋਂ ਬਾਅਦ ਆਪਾਂ ਬੈਲਟ ਦੀ ਕਟਿੰਗ ਕਰ ਲਾਂਗੇ। ਹੁਣ ਜਿਹੜੀ ਸਟਾਰਟਿੰਗ 'ਚ ਆਪਾਂ ਗੱਲ ਕੀਤੀ ਸੀਗੀ ਜੀ ਪੱਲੇ ਦੀ ਕਾਟ ਦੀ, ਤਾਂ ਪੱਲੇ ਦੇ ਵਿੱਚ ਆਪਾਂ ਕੀ ਕਰਾਂਗੇ, ਤੁਸੀਂ ਬਿਲਕੁਲ ਸੈਂਟਰ ਕਰ ਲੈਣਾ ਦੋਨਾਂ ਪੱਲਿਆਂ ਦਾ, ਫੋਲਡ ਕਰ ਲੈਣਾ ਦੋਨਾਂ ਪੱਲਿਆਂ ਨੂੰ। ਚਾਰ ਫੋਲਡ ਹੋ ਗਏ, ਫੋਰ ਫੋਲਡ ਹੋ ਗਿਆ ਕੱਪੜਾ। ਜਿਹੜੀ ਆ ਬੰਦ ਵਾਲੀ ਸਾਈਡ ਆ, ਇੱਥੋਂ ਤੁਸੀਂ ਪੌਣਾ ਇੰਚ ਡਾਊਨ ਕਰਕੇ ਕਾਟ ਪਾਉਣੀ ਆ, ਠੀਕ ਆ। ਪੌਣਾ ਇੰਚ ਡਾਊਨ ਕਰਕੇ ਤੁਸੀਂ ਇਸ ਸਾਈਡ ਨੂੰ ਐਦਾਂ ਤਿਰਛੀ ਰੱਖ ਕੇ ਇਹ ਕਾਟ ਜਿਹੜੀ ਹੈਗੀ ਉਹ ਤੁਸੀਂ ਪਾ ਦੇਣੀ ਆ। ਇਹਦਾ ਬੈਨੀਫਿਟ ਕੀ ਹੋਊਗਾ ਕਿ ਕਈ ਵਾਰ ਕੋਈ ਕੰਪਲੇਨ ਆਉਂਦੀ ਆ ਨਾ ਭੈਣਾਂ ਦੀ ਵੀ ਸਲਵਾਰ ਆ ਜਿਹੜੀ ਉਹ ਮੂਹਰੀ ਦੇ ਉੱਤੇ ਡਿੱਗਦੀ ਆ, ਤਾਂ ਮੂਹਰੀ ਦਿਖਾਈ ਨਹੀਂ ਦਿੰਦੀ ਨੀਚਿਓਂ ਤੇ ਜਿਹੜਾ ਪੱਲਾ ਹੈਗਾ ਉਹ ਮੂਹਰੀ ਦੇ ਉੱਪਰ ਆ ਜਾਂਦਾ। ਇਹ ਕਾਟ ਦਾ ਬੈਨੀਫਿਟ ਹੋਊਗਾ ਕਿ ਇਹ ਕਾਟ ਪਾਉਣ ਤੋਂ ਬਾਅਦ ਜਿਹੜੀ ਤੁਹਾਡੀ ਮੂਹਰੀ ਆ ਉਹ ਪ੍ਰੋਪਰ ਦਿਖਾਈ ਦਊਗੀ ਸਲਵਾਰ ਦੀ। ਹੁਣ ਆਪਾਂ ਸਟਾਰਟਿੰਗ 'ਚ ਗੱਲ ਕੀਤੀ ਸੀ ਕਿ ਆਪਾਂ ਜਿਹੜਾ ਹੈਗਾ ਆ ਜਦੋਂ ਕਟਿੰਗ ਕੀਤੀ ਆ ਤਾਂ ਆਪਾਂ ਕੁੰਦੇ ਤੇ ਪੱਲੇ 31 ਇੰਚ ਦੇ ਕਿਉਂ ਰੱਖੇ ਆ। ਸਲਵਾਰ ਦੀ ਕੁੱਲ ਲੰਬਾਈ ਇਹ ਹੈਗੀ ਆਪਣੀ ਸਲਵਾਰ ਦੀ ਜਿਹੜੀ ਹੈਗੀ ਟੋਟਲ ਲੈਂਥ ਆ, ਇਹਦੇ ਵਿੱਚੋਂ ਮਾਈਨਸ 3 ਇੰਚ ਕਰਕੇ ਆਪਾਂ 31 ਇੰਚ ਦੇ ਹੀ ਪੱਲੇ ਕੱਟੇ ਆ ਤੇ 31 ਦੇ ਹੀ ਕੁੰਦੇ ਕੱਟੇ ਆ, ਠੀਕ ਆ ਜੀ। ਇਹ ਲੰਬਾਈ ਜਿਹੜੀ ਆਪਣੇ ਕੋਲ ਆ ਗਈ 31। ਉਸ ਤੋਂ ਬਾਅਦ ਆਪਾਂ ਕੀ ਕੀਤਾ, 4 ਇੰਚ ਆਪਾਂ ਬੈਲਟ ਰੈਡੀ ਰੱਖੀ ਆ ਤੇ ਜਿਹੜੀ ਲੰਬਾਈ ਹੋ ਗਈ ਆ ਉਹ ਹੋ ਗਈ 35, ਜਦੋਂ ਕਿ ਆਪਾਂ ਨੂੰ ਸਲਵਾਰ ਦੀ ਲੰਬਾਈ ਚਾਹੀਦੀ ਸੀਗੀ 34 ਇੰਚ। ਹੁਣ ਜਿਹੜੀ 31 ਇੰਚ ਆਪਾਂ ਕੁੰਦਾ ਤੇ ਪੱਲਾ ਕੱਟਿਆ, ਇਹਦੇ ਵਿੱਚੋਂ ਦੇਖੋ ਅੱਧਾ ਇੰਚ ਜਿਹੜਾ ਆ ਤੁਹਾਡਾ ਉਹ ਉੱਪਰ ਜਦੋਂ ਤੁਸੀਂ ਬੈਲਟ ਪਾਉਣੀ ਆ ਉੱਥੇ ਮਾਰਜਨ ਚਲਾ ਜਾਣਾ ਤੇ ਅੱਧਾ ਇੰਚ ਹੀ ਜਿਹੜਾ ਆ ਜਦੋਂ ਤੁਸੀਂ ਨੀਚੇ ਮੂਹਰੀ ਰੱਖਣੀ ਆ, ਇਹ ਤੁਹਾਡਾ ਮੂਹਰੀ 'ਚ ਮਾਰਜਨ ਚਲਿਆ ਜਾਣਾ ਆ। 1 ਇੰਚ ਦਾ ਮਾਰਜਨ ਘਟ ਗਿਆ, ਇੱਥੇ ਤੁਹਾਡੇ ਕੋਲੇ ਰਹਿ ਗਿਆ 30 ਇੰਚ, ਠੀਕ ਆ ਜੀ। 30 ਇੰਚ ਦੇ ਵਿੱਚ ਪਲੱਸ ਜਿਹੜੀ 4 ਇੰਚ ਦੀ ਤੁਹਾਡੀ ਬੈਲਟ ਆ ਜਾਣੀ ਆ, ਤਾਂ ਇਹ ਤੁਹਾਡੇ ਕੋਲ ਹੋ ਗਿਆ 34 ਇੰਚ। 34 ਇੰਚ ਆ ਜਿਹੜੀ ਉਹ ਤੁਹਾਡੀ ਰੈਡੀ ਲੈਂਥ ਹੋ ਜੂਗੀ ਸਲਵਾਰ ਦੀ। ਹੁਣ ਜਿਹੜੀ ਬੈਲਟ ਆ, ਬੈਲਟ ਦੀ ਕਟਿੰਗ ਤੁਸੀਂ ਕਰਨੀ ਆ ਪ੍ਰੋਪਰ 7 ਇੰਚ ਦੀ। 7 ਇੰਚ ਤੋਂ ਬਾਅਦ ਜਿਹੜਾ 2 ਜਾਂ 2.5 ਇੰਚ ਦਾ ਜੋ ਆਪਾਂ ਨੇਫਾ ਲੈਣਾ ਆ ਤੇ ਅੱਧਾ ਇੰਚ ਜਿਹੜਾ ਆ ਉਹਨੇ ਨੀਚੇ ਰਹਿ ਜਾਣਾ ਆ, ਜਦੋਂ ਆਪਾਂ ਬੈਲਟ ਨੂੰ ਤੇ ਸਲਵਾਰ ਦੇ ਜਿੱਥੇ ਵਲ ਪਾਏ ਹੁੰਦੇ ਆ ਉਹ ਵਾਲੇ ਪਾਰਟ ਨੂੰ ਆਪਾਂ ਜੜਨਾ ਆ, ਤਾਂ ਇਹ 3 ਇੰਚ ਹੋ ਗਿਆ। 7 ਮਾਈਨਸ 3, 3, ਤਾਂ ਇਹਦੇ ਵਿੱਚ ਕੀ ਆ, 4 ਇੰਚ ਜਿਹੜੀ ਆ ਤੁਹਾਡੀ ਬੈਲਟ ਉਹ ਰੈਡੀ ਰਹਿ ਜਾਣੀ ਆ, ਠੀਕ ਆ ਜੀ। ਇਸ ਕਰਕੇ ਜਦੋਂ ਤੁਸੀਂ ਕਿਸੇ ਵੀ ਸਲਵਾਰ ਦੀ ਕਟਿੰਗ ਕਰਨੀ ਆ ਤਾਂ ਤੁਸੀਂ ਸਲਵਾਰ ਦੀ ਜਿਹੜੀ ਟੋਟਲ ਲੰਬਾਈ ਆ ਉਹਦੇ ਵਿੱਚੋਂ ਮਾਈਨਸ 3 ਇੰਚ ਹੀ ਰੱਖਣਾ ਆ। ਮਾਈਨਸ 3 ਇੰਚ ਰੱਖਣ ਕਰਕੇ ਤੇ 4 ਇੰਚ ਤੁਸੀਂ ਜਿਹੜੀ ਉਹ ਹਮੇਸ਼ਾ ਬੈਲਟ ਰੈਡੀ ਰੱਖਣੀ ਆ। ਅਗਰ ਤੁਸੀਂ ਇਸ ਮੈਥਡ ਨਾਲ ਸਲਵਾਰ ਕਟਿੰਗ ਕਰੋਗੇ ਤਾਂ ਕਦੇ ਵੀ ਜਿਹੜੀ ਆ ਉਹ ਤੁਹਾਡੀ ਸਲਵਾਰ ਦੀ, ਇਸ ਮੈਥਡ ਨਾਲ ਦੇਖੋ ਜੇ ਤੁਸੀਂ ਕਟਿੰਗ ਕਰੋਗੇ ਤਾਂ ਕਦੇ ਵੀ ਤੁਹਾਡੀ ਸਲਵਾਰ ਦੀ ਜਿਹੜੀ ਲੰਬਾਈ ਆ ਉਹ ਨਹੀਂ ਘਟੂਗੀ, ਪ੍ਰੋਪਰ ਪੂਰੀ ਹੀ ਆਊਗੀ। ਤੇ ਅਗਰ ਕਿਸੇ ਹੋਰ ਟੌਪਿਕ ਦੇ ਉੱਤੇ ਮੇਰੀਆਂ ਭੈਣਾਂ ਨੂੰ ਵੀਡੀਓ ਚਾਹੀਦੀ ਹੋਈ ਤਾਂ ਸਾਨੂੰ ਕਮੈਂਟ ਜਾਂ ਕਾਲ ਕਰਕੇ ਜ਼ਰੂਰ ਦੱਸਿਓ, ਫਿਰ ਆਪਾਂ ਨੈਕਸਟ ਵੀਡੀਓ ਆ ਜਿਹੜੀ ਉਹ ਉਸੇ ਟੌਪਿਕ ਤੇ ਬਣਾਵਾਂਗੇ।